ਕਜੀ ਤੁਸੀਂ ਹੁਣ ਮੇਰੇ ਆਫਿਸ ਦੇ ਵਿੱਚ ਆਇਓ ਤੁਸੀਂ ਚੱਲੇ ਜਾਈਂ ਸਾਨੂੰ ਕੀ ਕਰਕੇ ਕਿ ਆਮ ਨਾਟ ਸ਼ੋਰ ਤੁਸੀਂ ਮੈਨੂੰ ਰਿਟਰਨ ਦੇਫਟਰ ਆਫਟਰ ਸੇਡੋ ਆਈ ਵਿਲ ਗੈਟ ਇਟ ਥੈਂਕ ਯੂ ਹੈਲੋ ਠੀਕ ਹੈ ਤੇ ਮੈਂ ਇਹਨਾਂ ਨੂੰ ਹੀ ਆਸ਼ਵਾਸਨ ਦਿੰਦਾ ਕਿ ਪਲਾਸਟਿਕ ਵੇਸਟ ਮੈਨੇਜਮੈਂਟ ਰੂਲਸ ਜਿਹੜੇ ਹੈਗੇ ਨੇ ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਾਂਗੇ ਆਈ ਵਿਲ ਹੈਵ ਅ ਮੀਟਿੰਗ ਵਿਦ ਮਾਈ ਐਮਓਐਚ ਨੂੰਸ ਐਂਡ ਸਾਡੇ ਜਿਹੜੇ ਹੈਲਥ ਡਾਕਟਰਸ ਨੇ ਤੇ ਜਿੰਨੇ ਵੀ ਸਾਡੇ ਚਲਾਨਿੰਗ ਜਿੰਨੇ ਮੈਕਸਿਮਮ ਅਸੀਂ ਕਰ ਸਕਦੇ ਹਾਂ ਅਸੀਂ ਚਲਾਨ ਜਿਹੜੇ ਹੈਗੇ ਨੇ ਉਹ ਵੀ ਬਧਾਵਾ ਮੰਗਦੇ ਇਸ ਦੇ ਨਾਲ ਮੈਂ ਆ ਟ੍ਰੈਫਿਕ ਪੁਲਿਸ ਨਾਲ ਅਰਮੀ ਗੱਲ ਕਰਾਂਗਾ ਕਿ ਜਿੰਨੇ ਵੀ ਪੋਲੀਥੀਨ ਦੇ ਬੈਗਸ ਜਿਹੜੇ ਬਾਹਰੋਂ ਆਉਂਦੇ ਨੇ ਉਹ ਜਿਹੜੇ ਸਾਡੇ ਨਾਕੇ ਹੈਗੇ ਨੇ ਉਹਦੇ ਉੱਤੇ ਵਾਧੂ ਵਿਜੀਲ ਰੱਖਣ ਕਿ ਪਲਾਸਟਿਕ ਦੇ ਜਿਹੜੇ ਬੈਗ ਨੇ ਉਹ ਬਾਹਰੋਂ ਜਦੋਂ ਬਣ ਕੇ ਆਉਂਦੇ ਨੇ ਪੋਸ਼ਪੀ ਗੁਜਰਾਤ ਵਾਲੀ ਉੱਥੋਂ ਬਣ ਕੇ ਆਉਂਦੇ ਨੇ ਤਾਂ ਉਹਨਾਂ ਉੱਤੇ ਵੀ ਥੋੜਾ ਜਿਹਾ ਚੈੱਕ ਕੀਤਾ ਜਾ ਸਕੇ ਇਹ ਪ੍ਰੋਡਕਸ਼ਨ ਸਿਰ ਬੰਦ ਹੋਣ ਦੀ ਜੇ ਚੀਜ਼ ਬਾਇਓ ਡਿਕਸ਼ਨ ਜੀ ਚੋਰੀ ਛੁਪੇ ਚੱਲਦੀ ਹੈ ਪੰਜਾਬ ਇਜ਼ ਵਨ ਆਫ ਦਾ ਓਨਲੀ ਸਟੇਟ ਜਿੱਥੇ ਪਲਾਸਟਿਕ ਵੇਸ ਮੈਨੇਜਮੈਂਟ ਦੇ ਲਈ ਇੱਕ ਸਪੈਸ਼ਲ ਰੂਲਸ ਜਿਹੜੇ ਬਣੇ ਸੀਗੇ ਤੇ ਇੱਥੇ ਜਿਹੜਾ ਪਾਰਟਿਕੂਲਰ ਪੀਬੀਐਮ ਦਾ ਜਿਹੜਾ ਪਲਾਸਟਿਕ ਹੈ ਉਹ ਬੰਦ ਵੀ ਕੀਤਾ ਗਿਆ ਸੀ ਸਪੈਸ ਸਿੰਗਲ ਯੂਜ਼ ਪਲਾਸਟਿਕ ਤੇ ਕਾਫੀ ਜਿਹੜੇ ਪਲਾਸਟਿਕ ਚੋਰੀ ਛੁਪੇ ਵੀ ਚੱਲਦੇ ਹੈਗੇ ਨੇ ਆਈ ਵਿਲ ਨੋਟ ਡਿਨਾਈਟ ਬਟ ਇਹ ਜਿਹੜੇ ਮੋਸਟਲੀ ਜਿਹੜੇ ਪਲਾਸਟਿਕ ਜਿਹੜੇ ਆ ਰਹੇ ਨੇ ਇਹ ਬਾਹਰਲੀਆ ਸਟੇਟਾਂ ਤੋਂ ਜਿੱਥੇ ਕੋਈ ਰੂਲਸ ਇਦਾਂ ਦੇ ਨਹੀਂ ਐਗਜ਼ਿਸਟ ਕਰਦੇ ਉੱਥੋਂ ਬਣ ਕੇ ਟਰਾਂਸਪੋਰਟ ਹੋ ਰਹੇ ਤਾਂ ਇਸ ਕਰਕੇ ਇਹਦੀ ਜਿੱਥੇ ਤੱਕ ਅਸੀਂ ਜਿਹੜੇ ਯੂਜ਼ ਦੀ ਚਲਾਨ ਕਰਾਂਗੇ ਕਿਤੇ ਨਾ ਕਿਤੇ ਮੈਂ ਹੁਣ ਸੀਪੀ ਸਾਹਿਬ ਦੇ ਨਾਲ ਵੀ ਗੱਲ ਕਰਾਂਗਾ ਕਿ ਜਿਹੜੀ ਪਲਾਸਟਿਕਸ ਦੀ ਜਿਹੜੀ ਟਰਾਂਸਪੋਰਟੇਸ਼ਨ ਹੁੰਦੀ ਹੈ ਉਹਦੇ ਉੱਤੇ ਅਸੀਂ ਇਨਕੀਰੀ ਪਰ ਬੜੇ ਢੱਲੇ ਦੇ ਨਾਲ ਬੜੇ ਮਾਰਕੀਟ ਦੇ ਵਿੱਚ ਵੇਖਦੇ ਦੁਕਾਨਾਂ ਜਿਹੜੀ ਹੋਇਆ ਪਲਾਸਟਿਕ ਜਿਹੜਾ 70 ਕਿਲੋ ਕਿਲੋ ਦਿੱਤਾ ਸੀ 150 ਕਿਲੋ ਕਿਲੋ ਲੱਪਿਆ ਪਰ ਪਲਾਸਟਿਕ ਜਿਹੜਾ ਕਿ ਬਹੁਤ ਜ਼ਿਆਦਾ ਉਹ ਇਕਨੋਮੀ ਹੈ ਜੀ ਉਹ ਜਿੱਥੇ ਪੰਜਾਬ ਦੇ ਵਿੱਚ ਜੇ ਰੂਲਸ ਬਣਿਆ ਨੇ ਤਾਂ ਜੇ ਹੁਣ ਪਲਾਸਟਿਕ ਦੀ ਓਪਨ ਪ੍ਰੋਡਕਸ਼ਨ ਘਟੀ ਹੈ ਸप्लाई ਡਿਮਾਂਡ ਦੇ ਹਿਸਾਬ ਨਾਲ ਰੇਟ ਤਾਂ ਜਿਹੜਾ ਹੈਗਾ ਉਹ ਨੇਚਰਲੀ ਵਧੇਗਾ ਬਟ ਕਿਤੇ ਨਾ ਕਿਤੇ ਪਲਾਸਟਿਕ ਦਾ ਯੂਜ਼ ਘੱਟ ਗਿਆ ਵੀ ਹੈ ਲੋਕੀ ਦਿਨ-ਬਦਨ ਸੁਚੇਤ ਵੀ ਹੋ ਰਹੇ ਨੇ ਬਹੁਤ ਸਾਰੇ ਲੋਕ ਮੈਂ ਅੱਜ ਵੀ ਦੇਖਦਾ ਕਿ ਲੋਕੀ ਆਪਣੇ ਘਰੋਂ ਥੈਲਾ ਲੈ ਕੇ ਨਹੀਂ ਜਾਂਦੇ ਨੇ ਸਬਜ਼ੀ ਵੇਖਣ ਤੇ ਥੈਲਾ ਥੈਲੇ ਦੇ ਵਿੱਚ ਸਬਜ਼ੀ ਪਾ ਕੇ ਲੈ ਕੇ ਆਉਂਦੇ ਨੇ ਈਵਨ ਹੁਣ ਪਲਾਸਟਿਕ ਬਹੁਤ ਸਾਰੇ ਮੋਲਾਂ ਦੇ ਵਿੱਚ ਵੀ ਤੁਹਾਨੂੰ ਪਲਾਸਟਿਕ ਦਾ ਫਾਫੇ ਨਹੀਂ ਮਿਲ ਰਹੇ ਬਟ ਕਿਤੇ ਨਾ ਕਿਤੇ ਜਿਹੜਾ ਯੂਜ਼ ਹੈ ਉਹ ਅੱਜ ਦੀ ਰੇਟ ਦੇ ਵਿੱਚ ਹੈ ਉਹ ਘਟ ਰਿਹਾ ਤੇ ਅਸੀਂ ਇਹਨੂੰ ਥੋੜਾ ਜਿਹਾ ਹੋਰ ਥੋੜੀ ਸ਼ਕਤੀ ਦੇਣਾ ਹੈ ਸਰ ਸ਼ਕਤੀ ਪਿੱਛੇ ਬਹੁਤ ਜ਼ਿਆਦਾ ਕੀਤੀ ਗਈ ਸੀ ਉਦੋਂ ਬਹੁਤ ਜ਼ਿਆਦਾ ਜੁਰਮਾਨੇ ਵੀ ਕੀਤੇ ਗਏ ਸੀ ਉਹ ਪਲਾਸਟਿਕ ਜ਼ਬਤ ਵੀ ਬੜਾ ਕੀਤਾ ਗਿਆ ਸੀ ਪਰ ਉਸ ਤੋਂ ਬਾਅਦ ਫਿਰ ਠੰਡੇ ਬੱਤੇ ਵਿੱਚ ਆਈ ਐਮ ਨਾਟ ਅਵੇਅਰ ਆਫ ਇਟ ਜੀ ਮੈਂ ਇੱਕ ਵਾਰੀ ਮੇਰੇ ਘਰਾਂ ਦੇ ਵਿੱਚ ਇਹ ਵਫਤ ਲੈ ਕੇ ਆਏ ਤੇ ਇਹਦੇ ਉੱਤੇ ਮੈਂ ਝੂਰ ਜਿਹੜੀ ਐਕਸ਼ਨ ਮੰਗਣੀ ਹੈ ਗਗਨਵਾਟੀ ਐਡਵੋਕੇਟ ਸਪੋਕਸਪਰਸਨ ਇੰਡਸਟਰੀ ਕੰਗਰੈਸ ਮੀਟਿੰਗ ਅੰਡਰ ਸਰ ਦੇਖੋ ਅੱਜ ਅਸੀਂ ਇੱਕ ਡਿਪੂਟੇਸ਼ਨ ਲੈ ਕੇ ਕਮਿਸ਼ਨਰ ਸਾਹਿਬ ਨੂੰ ਮਿਲਨੇ ਆਂ ਔਰ ਅਸੀਂ ਮੰਗ ਕੀਤੀ ਹੈ ਕਿ ਸ਼ਹਿਰ 'ਚ ਜਿਹੜੇ ਪੋਲੀਥੀਨਸ ਬੈਗਸ ਜਿਹੜਾ ਲੈਦਰ ਨਾਲ ਵਿਕਰੇ ਨੇ ਯੂਜ਼ ਹੋ ਰਹੇ ਨੇ ਜਾਂ ਬਣ ਰਹੇ ਨੇ ਉਸ ਨੂੰ ਫੋਰੀ ਤਰ੍ਹਾਂ ਤੇ ਬੈਨ ਲਗਾਇਆ ਜਾਵੇ ਕਿਉਂਕਿ ਸਾਡਾ 2011 'ਚ ਇੱਕ ਐਕਟ ਬਣਿਆ ਸੀ ਪੰਜਾਬ ਪੋਲੀਥੀਨ ਕੰਟਰੋਲ ਐਕਟ ਉਹਦੇ ਵਿੱਚ ਕਲੀਅਰ ਕਟ ਲਿਖਿਆ ਸੀ ਵੀ ਜਿਹੜੇ ਪੋਲੀਥੀਨ ਬੈਗਸ ਹੈ ਉਹਨਾਂ ਕਾਫੀ ਸਮੱਸਿਆਵਾਂ ਆਉਂਦੀਆਂ ਨੇ ਔਰ ਪੋਲੂਸ਼ਨ ਫੈਲਦਾ ਔਰ ਸੀਵਰੇਜ ਵਗੈਰਾ ਬੰਦ ਹੋ ਜਾਂਦੇ ਨੇ ਜਾਂ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਜਾਂ ਜਿਹੜੇ ਪਸ਼ੂ ਪਸ਼ੂ ਨੇ ਜਿਹੜੇ ਆਵ ਜੇ ਪਛੂਨੇ ਉਹ ਜੇ ਖਾਲਨ ਨੇ ਨੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਔਰ ਪਟਾਈ ਲੈਂਡ ਤੇ ਵੀ ਬੜਾ ਫਰਕ ਪੈਂਦਾ ਔਰ ਦੇਸ਼ ਦੇ ਕਾਫੀ ਹਿੱਸਿਆਂ ਦੇ ਵਿੱਚ ਪਾਲਿਸੀ ਨੂੰ ਵਗੈਰਾ ਬੰਦ ਰਹੇ ਪਹਿਲਾਂ ਵੀ ਬੜੀਆਂ ਕੋਸ਼ਿਸ਼ਾਂ ਹੋਈਆਂ ਪਹਿਲੇ ਵੀ ਕਾਫੀ ਐਨ ਜੀਓਜ਼ ਵਗੈਰਾ ਮਿਲੇ ਇੱਥੇ ਕਾਰਪੋਰੇਸ਼ਨ ਦੀ ਡਿਊਟੀ ਹੈ ਵੀ ਜਿਹੜੇ ਪਾਲਿਸੀ ਨੂੰ ਬੈਕ ਸੇ ਹਾਈ ਕੋਰਟ ਕੋਲ ਜਾਂ ਹਿੰਦੁਸਤਾਨੀ ਸੁਪਰੀਮ ਕੋਰਟ ਕੋਲ ਜਾਂਦਾ ਨੇ ਵੀ ਜਿਹੜੇ ਪੋਲੀਥੀਨ ਬੈਗਸ ਨੇ ਉਹ ਬਿਲਕੁਲ ਬੈਨ ਹੋਣੇ ਚਾਹੀਦੇ ਨੇ ਇੱਕ ਇੱਕ ਮਿਆਰ ਇੱਕ ਕੁਆਲਿਟੀ ਹੈ ਵੀ ਜਿਹੜੇ 30 ਮਾਈਕਰੋਨ ਤੋਂ ਘੱਟ ਬੈਗਸ ਨੇ ਜਾਂ 8 ਇੰਚ ਟੂ 12 ਇੰਚਸ ਤੋਂ ਘੱਟ ਬੈਗਸ ਨੇ ਜਿਹੜੇ ਘੱਟ ਕੁਆਲਿਟੀ ਦੇ ਘੱਟ ਮਿਆਰੀ ਬੈਗਸ ਨੇ ਉਹ ਬਿਲਕੁਲ ਖੋਰੀ ਤੋਰ ਤੇ ਬੰਦ ਹੋਣੀ ਚਾਹੀਦੀ ਤੇ ਔਰ ਅੱਜ ਬੜੀ ਹੈਰਾਨੀ ਦੀ ਗੱਲ ਹੈ ਵੀ ਸਾਰੇ ਦੁਕਾਨਦਾਰ ਸਾਰੇ ਸਬਜੀ ਵਾਲੇ ਸਾਰੇ ਫਰੂਟ ਵਾਲੇ इवन ਦੁਕਾਨਦਾਰ ਉਹ ਸਾਰੇ ਉਹ ਯੂਜ਼ ਕਰ ਰਹੇ ਨੇ ਔਰ ਜਿਹੜੇ ਮੈਨੂਫੈਕਚਰਰ ਔਰ ਮੈਨੂਫੈਕਚਰਿੰਗ ਕਰ ਰਹੇ ਨੇ ਉਹ ਲੈਦਰ ਨਾਲ ਵਿਕ ਰਹੇ ਨੇ ਕਾਰਪੋਰੇਸ਼ਨ ਜੇ ਐਕਸ਼ਨ ਲੈਂਦੀ ਹੈ ਤੇ ਥੋੜੇ ਦਿਨਾਂ ਵਾਸਤੇ ਐਕਸ਼ਨ ਲੈਂਦੀ ਹੈ ਔਰ ਫਿਰ ਬਾਅਦ ਵਿੱਚ ਉਹ ਐਕਸ਼ਨ ਲੈਣਾ ਬੰਦ ਕਰ ਦਿੰਦੀ ਹੈ ਜਦ ਕਿ ਹਾਈ ਇੱਕ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਬਣਿਆ ਸੀ ਉਹਦੇ ਜਿਹੜੇ ਜਸਟਿਸ ਸੁਤੰਤਰ ਕੁਮਾਰ ਸੀ ਉਹਨਾਂ ਨੇ ਵੀ ਕਿਹਾ ਸੀ ਵੀ ਪੰਜਾਬ ਦੇ ਵਿੱਚ ਜਿਹੜੇ ਪੋਲੀਥੀਨ ਬੈਗਸ ਨੇ ਉਹ ਬੜੀ ਵੱਡੀ ਸਮੱਸਿਆ ਨੇ ਉਹਦੇ ਜਿਹੜਾ ਡਰੇਨੇਜ ਬੰਦ ਹੋ ਜਾਂਦਾ ਹੈ ਸੀਵਰੇਜ ਸਿਸਟਮ ਅਫੈਕਟ ਕਰਦਾ ਹੈ ਇਵਨ এনਵਾਇਰਨਮੈਂਟ ਤੇ ਬੜਾ ਅਸਰ ਪੈਂਦਾ ਹੈ ਔਰ ਜਿਹੜੇ ਗ੍ਰੇਨਰੀ ਆ ਉਹਨਾਂ ਤੇ ਬੜਾ ਅਸਰ ਪੈਂਦਾ ਔਰ ਉਹਨਾਂ ਨੇ ਡਿਪਟੀ ਕਮਿਸ਼ਨਰਸ ਔਰ ਜਿੰਨੇ ਕਾਰਪੋਰੇਸ਼ਨ ਦੇ ਕਮਿਸ਼ਨਰ ਸੀ ਉਹਨਾਂ ਨੂੰ ਹਦਾਇਤਾਂ ਕੀਤੀਆਂ ਸੀ ਵੀ ਇਹਨਾਂ ਨੂੰ ਫੌਰੀ ਤੌਰ ਤੇ ਬੰਦ ਕੀਤਾ ਜਾਵੇ। ਉਹ ਜਿਹੜਾ ਐਕਟ ਬਣਿਆ ਉਹਦੇ ਚ ਇਹ ਵੀ ਪ੍ਰੋਵੀਜ਼ਨ ਸੀ ਵੀ ਜੇ ਕੋਈ ਬੰਦ ਕਰਦਾ ਜਾਂ ਜੇ ਕੋਈ ਯੂਜ਼ ਕਰਦਾ ਜਾਂ ਜੇ ਕੋਈ ਵੇਚਦਾ ਜਾਂ ਜੇ ਕੋਈ ਬਣਾਉਂਦਾ ਉਹਨੂੰ 3 ਮਹੀਨੇ ਦੀ ਸਜ਼ਾ ਦਿੱਤੀ ਗਈ ਹੈ। اور عزیز ਸਰਕਾਰ ਕੋਲ ਇਹ ਮੰਗ ਕੀਤੀ ਹੈ ਕਮਿਸ਼ਨਰ ਸਾਹਿਬ ਦੇ ਥਰੂ ਵੀ ਪੰਜਾਬ ਦੇ ਵਿੱਚ ਫੋਰਨ ਤੌਰ ਤੇ ਜਿਹੜਾ ਪੋਲੀਥੀਨ ਬੈਗਸ ਸਟੇਟ ਨੇ ਉਹ ਬਿਲਕੁਲ ਬੈਨ ਹੋਣੇ ਚਾਹੀਦੇ ਨੇ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਹੈ ਵੀ ਸਰਕਾਰ ਲੋਕਾਂ ਨੂੰ ਅਵੇਅਰ ਕਰੇ ਵੀ ਪੋਲੀਥੀਨ ਬੈਗਸ ਦੇ ਕੀ ਕੀ ਨੁਕਸਾਨ ਨੇ ਪੋਲੀਥੀਨ ਬੈਗਸ ਨਾਲ ਹੁਣ ਬਰਸਾਤੀ ਦਰਾਂ ਦੇ ਵਿੱਚ ਬਰਸਾਤੀ ਦਰਾਂ ਦੇ ਵਿੱਚ ਪੋਲੀਥੀਨ ਬੈਗਸ ਕਿਉਂਕਿ ਰੀਸਾਈਕਲ ਨਹੀਂ ਹੋ ਸਕਦੇ ਰੀਸਾਈਕਲ ਨਾ ਹੋਣ ਕਰਕੇ ਪੋਲੀਥੀਨ ਬੈਗ ਜਿਹੜੇ ਨੇ ਉਹ ਸੀਵਰੇਜ ਸਿਸਟਮ ਚ ਜਾਂਦੇ ਸੀਵਰੇਜ ਸਿਸਟਮ ਬਾਦੋਂ ਜੰਦਰ ਡਰੇਨੇਜ ਢੱਕ ਜਾਂਦੀਆਂ ਨੇ ਔਰ ਕਈ ਤਰ੍ਹਾਂ ਦੀਆਂ ਭਿਆਨਕ ਜਿਹੜੀਆਂ ਉਹ ਬਿਮਾਰੀਆਂ ਲੱਗ ਜਾਂਦੀਆਂ ਨੇ ਪਰ ਸਰ ਬਾਇਓ ਡੀਗ੍ਰੇਡ ਬੀ ਸਰਕਾਰ ਕੋ ਮੰਗ ਕੀਤੀ ਵੀ ਜਿਹੜੇ ਬਣਾ ਰਹੇ ਨੇ ਜਿਹੜੇ ਉਹ ਜੇ ਉਹ ਬਣਾਉਂਦੇ ਨੇ ਤੇ ਉਹਨਾਂ ਦਾ ਲਾਇਸੈਂਸ ਕੈਨਸਲ ਕੀਤਾ ਜਾਵੇ ਅਸੀਂ 15 ਦਿਨ ਦਾ ਟਾਈਮ ਦਿੱਤਾ ਕਮਿਸ਼ਨਰ ਸਾਹਿਬ ਨੂੰ ਵੀ 15 ਦਿਨਾਂ ਦੇ ਵਿੱਚ ਕਾਰਪੋਰੇ ਜਿਹੜੇ ਕਾਰਪੋਰੇਸ਼ਨ ਕਾਰਵਾਈ ਕਰੇ ਉਹ ਜਿਹੜੇ ਬੈਗ ਬਣਾਉਂਦੇ ਨੇ ਜਿਹੜੇ ਬੈਗ ਹੋਲਸੇਲਰ ਨੇ ਸੇਲ ਕਰਦੇ ਨੇ ਜਾਂ ਜਿਹੜੇ ਰਿਟੇਲਰ ਸੇ ਇਵਨ ਜਿਹੜੇ ਯੂਜ਼ ਕਰਦੇ ਸਿ ਪਬਲਿਕ ਨੂੰ ਅਵੇਅਰ ਕਰਦੇ ਆ ਵੀ ਜਿਹੜੇ ਪੋਲੀਥੀਨ ਬੈਗਸ ਜਿਹੜੇ ਘੱਟ ਕੁਆਲਿਟੀ ਦੇ ਨੇ ਉਹਨਾਂ ਨੂੰ ਯੂਜ਼ ਨਾ ਕੀਤਾ ਜਾ ਰਿਹਾ ਵੀ ਸਾਡੇ ਰਿਲੀਜੀਅਸ ਜਿਹੜੇ ਆਪਣਾ ਗੁਰੂਸ ਜੀ ਜਿਹੜੇ ਸਾਡੇ ਧਾਰਮਿਕ ਲੀਡਰ ਨੇ ਉਹਨਾਂ ਨੇ ਵੀ ਕਿਹਾ ਵੀ ਜਿਹੜਾ ਪੋਲੀਥੀਨ ਫ੍ਰੀ ਜਿਹੜੀ ਹੈ ਉਹ ਸਟੇਟ ਹੋਣੀ ਚਾਹੀਦੀ ਹੈ ਈਵਨ ਐਸਜੀਪੀਸੀ ਨੇ ਆਪਣੇ ਗੁਰਦੁਆਰਿਆਂ ਜਿਹਨਾਂ ਗੁਰਦੁਆਰਿਆਂ ਨੇ ਉਹਨਾਂ ਨੂੰ ਵਧੀਆ ਕੁਆਲਿਟੀ ਦੇ ਜਿਹੜੇ ਲਿਫਾਫੇ ਨੇ ਉਹ ਯੂਜ਼ ਕਰਨਾ ਸ਼ੁਰੂ ਕਰ ਦਿੱਤੇ ਨੇ ਔਰ ਕਈ ਮੋਲ ਜਿਹੜੇ ਵੱਡੇ ਮੋਲ ਸੇ ਉਹਨਾਂ ਨੇ ਜਿਹੜੇ ਜੂਟ ਦੇ ਬੈਗ ਬਣਾਉਣੇ ਸ਼ੁਰੂ ਕਰ ਦਿੱਤੇ ਨੇ ਔਰ ਹੱਲੇ ਅਵੇਅਰਨੈਸ ਨਹੀਂ ਲੋਕਾਂ 'ਚ ਕਾਰਪੋਰੇਸ਼ਨ ਵੱਲੋਂ ਕੋਈ ਸਹੀ ਤਰੀਕੇ ਨਾਲ ਕਾਰਵਾਈ ਨਹੀਂ ਹੋ ਰਹੀ ਜਿਸ ਤਰ੍ਹਾਂ ਪੋਲੀਥੀਨ ਬੈਗ ਜ ਜਿਆਦਾਤਰ ਜਿਹੜਾ ਆਪਣਾ ਪੰਜਾਬ ਦੇ ਵਿੱਚ ਉਹ ਵਿਕ ਰਹੇ ਨੇ ਜਿਹੜਾ ਕਿ ਬੜਾ ਚਿੰਤਾ ਦਾ ਵਿਸ਼ਾ ਹੈ ਕੋ ਬਰਸਾਤਾ ਆ ਰਹੀਆਂ ਬਰਸਾਤਾ ਕਰਕੇ ਹੋਰ ਜਿਹੜਾ ਉਹ ਬੁਰਾਲ ਹੋ 15 ਦਿਨਾਂ ਦੇ ਵਿੱਚ ਜੇ ਕਾਰਪੋਰੇਸ਼ਨ ਨੇ ਬੰਦ ਨਾ ਕੀਤੇ ਜਾਂ ਜੋ ਕੋਈ ਕਾਰਵਾਈ ਨਾ ਹੋਈ ਤੇ ਅਸੀਂ ਇਹਨਾਂ ਦੇ ਖਿਲਾਫ ਹਾਈ ਕੋਰਟ ਚ ਕੰਡੈਮਨਟ ਵੀ ਕਰਾਂਗੇ ਔਰ ਧਰਨੇ ਵਿੱਚ ਦਵਾਂਗੇ ਮੁੱਖ ਤਰੀਕੀ ਬੋਰਥ ਨੇ ਯੂਜ਼ ਨੂੰ ਲਾ ਕੇ ਅੱਜ ਜਿਹੜਾ ਇੱਕ ਵਫਦ ਮਿਲਿਆ ਕਿਉਂਕਿ ਪਾਲਸਨ ਦੇ ਬਹੁਤ ਮੁਸ਼ਕਲ ਆਈ ਸਰ ਥਿਵਰੇ ਵੀ ਚੌਕ ਹੋ ਰਹੇ ਤੇ ਪਸ਼ੂ ਵੀ ਜਿਹੜੇ ਨੇ ਉਹ ਖਾਲਨ ਤੇ ਦਿੱਕਤ ਪਾ ਰਹੇ ਨੇ ਬਿਲਕੁਲ ਜੀ ਜਿਹੜਾ ਤੁਹਾਡਾ ਕਨਸਰਨ ਹੈ ਬਿਲਕੁਲ ਠੀਕ ਹੈ ਤੇ ਮੈਂ ਇਹਨਾਂ ਨੂੰ ਇਹ ਆਸ਼ਵਾਸਨ ਦਿੰਦਾ ਕਿ ਪਲਾਸਟਿਕ ਵੇਸਟ ਮੈਨੇਜਮੈਂਟ ਰੂਲ ਜਿਹੜੇ ਆਏਗੇ ਨੇ ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਾਂਗੇ ਆਈ ਵਿਲ ਹੈਵ ਅ ਮੀਟਿੰਗ ਵਿਦ ਮਾਈ ਐਮਓਐਚ ਲੋਨੋਜ਼ ਐਂਡ ਸਾਡੇ ਜਿਹੜੇ ਹੈਲਥ ਡਾਕਟਰਸ ਨੇ ਤੇ ਜਿੰਨੇ ਵੀ ਸਾਡੇ ਚਲਾਨਿੰਗ ਜਿੰਨੇ ਮੈਕਸਿਮਮ ਅਸੀਂ ਕਰ ਸਕਦੇ ਹਾਂ ਉਸ ਤੋਂ ਅਸੀਂ ਚਲਾਨ ਜ ਟਰੈਫਿਕ ਪੁਲਿਸ ਨਾਲ ਵੀ ਗੱਲ ਕਰਾਂਗਾ ਕਿ ਜਿੰਨੇ ਵੀ ਪੋਲੀਥੀਨ ਦੇ ਬੈਗਸ ਜਿਹੜੇ ਬਾਹਰੋਂ ਆਉਂਦੇ ਨੇ ਉਹ ਜਿਹੜੇ ਸਾਡੇ ਨਾਕੇ ਹੈਗੇ ਨੇ ਉਹਦੇ ਉੱਤੇ ਵਾਧੂ ਵਿਜੀਲ ਰੱਖਣ ਕਿ ਪਲਾਸਟਿਕ ਦੇ ਜਿਹੜੇ ਬੈਗ ਨੇ ਉਹ ਬਾਹਰੋਂ ਜਦੋਂ ਬਣ ਕੇ ਆਉਂਦੇ ਨੇ ਉਸ ਵੀ ਗੁਜਰਾਤ ਵਾਲੀ ਉੱਥੋਂ ਬਣ ਕੇ ਆਉਂਦੇ ਨੇ ਪਰ ਉਹਨਾਂ ਉੱਤੇ ਵੀ ਥੋੜਾ ਜਿਹਾ ਚੈੱਕ ਰੱਖਿਆ ਜਾ ਸਕਦਾ ਹੈ। ਇਹ ਪ੍ਰੋਡਕਸ਼ਨ ਸਰ ਮੰਦਗੁਣੇ ਲਈ ਜਿਹੜੀ ਚੀਜ਼ ਬਾਇਓਡੀਗ੍ਰੇਡੇਬਲ ਜੀ ਚੋਰੀ ਛੁਪੇ ਚੱਲਦੀ ਹੈ ਪੰਜਾਬ ਇਜ਼ ਵਨ ਆਫ ਦ ਓਨਲੀ ਸਟੇਟਸ ਇੱਥੇ ਪਲਾਸਟਿਕ ਵੇਸਟ ਮੈਨੇਜਮੈਂਟ ਦੇ ਲਈ ਇੱਕ ਸਪੈਸ਼ਲ ਰੂਲਸ ਜਿਹੜੇ ਬਣੇ ਸੀ ਪਲਾਸਟਿਕ ਹੈ ਉਹ ਬੰਦਵੀ ਕੀਤਾ ਗਿਆ ਸਿਸਟਮ ਸਿੰਗਲ ਯੂਜ਼ ਪਲਾਸਟਿਕ ਤੇ ਕਾਫੀ ਜਿਹੜੇ ਪਲਾਸਟਿਕ ਚੋਰੀ ਛੁਪੇ ਵੀ ਚੱਲਦੇ ਹੈਗੇ ਨੇ ਆਈ ਵਿਲ ਨਾਟ ਡਿਨਾਈਟ ਬਟ ਇਹ ਜਿਹੜੇ ਮੋਸਟਲੀ ਜਿਹੜੇ ਪਲਾਸਟਿਕ ਜਿਹੜੇ ਆ ਰਹੇ ਨੇ ਇਹ ਬਾਹਰਲੀਆਂ ਸਟੇਟਾਂ ਤੋਂ ਜਿੱਥੇ ਕੋਈ ਰੂਲਸ ਇਦਾਂ ਦੇ ਨਹੀਂ ਐਗਜ਼ਿਸਟ ਕਰਦੇ ਉੱਥੋਂ ਮਾਰਕੀਟ ਟ੍ਰਾਂਸਪੋਰਟ ਹੁੰਦੀ ਹੈ ਤਾਂ ਇਸ ਕਰਕੇ ਇਹਦੀ ਜਿੱਥੇ ਤੱਕ ਅਸੀਂ ਜਿਹੜੇ ਯੂਜ਼ ਦੀ ਚਲਾਨ ਕਰਾਂਗੇ ਕਿਤੇ ਨਾ ਕਿਤੇ ਮੈਂ ਹੁਣ ਸੀਪੀ ਸਾਹਿਬ ਦੇ ਨਾਲ ਵੀ ਗੱਲ ਕਰਾਂਗਾ ਕਿ ਜਿਹੜੀ ਪਲਾਸਟਿਕਸ ਦੀ ਜਿਹੜੀ ਟ੍ਰਾਂਸਪੋਰਟੇਸ਼ਨ ਹੁੰਦੀ ਹੈ ਉਹਦੇ ਉੱਤੇ ਵੀ ਅਸੀਂ ਰਿਫੇਲ ਕਰਦੇ ਹਾਂ ਬੜੇ ਬੜੇ ਦੇ ਨਾਲ ਦੇ ਮਾਰਕੀਟ ਦੇ ਵਿੱਚ ਵੇਖਦੇ ਦੱਸਾਂ ਤਾਂ ਇਹ ਹੋਇਆ ਪਲਾਸਟਿਕ ਜਿਹੜਾ 70 ਕਿਲੋ ਵਿੱਚਦਾ ਸੀ 150 ਕਿਲੋ ਕਿਲੋ ਪਿਆ ਪਰ ਪਲਾਸਟਿਕ ਇਲਾਕੇ ਜਿਹੜਾ ਬਹੁਤ ਜ਼ਿਆਦਾ ਓ ਇਕਨੋਮੀ ਹੈ ਜੀ ਉਹ ਜਿੱਥੇ ਪੰਜਾਬ ਦੇ ਵਿੱਚ ਰੂਲਸ ਬਣੇ ਨੇ ਤਾਂ ਜੇ ਹੁਣ ਪਲਾਸਟਿਕ ਦੀ ਓਪਨ ਪ੍ਰੋਡਕਸ਼ਨ ਘਟੀ ਹੈ ਸੋ ਦੀ ਡਿਮਾਂਡ ਦੇ ਹਿਸਾਬ ਨਾਲ ਰੇਟ ਤਾਂ ਜਿਹੜਾ ਹੈਗਾ ਨੇਚਰਲੀ ਵਧੇਗਾ ਬਟ ਕਿਤਨਾ ਕਿਤੇ ਪਲਾਸਟਿਕ ਦਾ ਯੂਜ਼ ਕਟ ਪਿਆ ਵੀ ਇਹ ਲੋਕੀ ਦਿਨ-ਬਦਨ ਸੁਚੇਤ ਵੀ ਹੋ ਰਹੇ ਨੇ ਬਹੁਤ ਸਾਰੇ ਲੋਕ ਮੈਂ ਅੱਜ ਵੀ ਦੇਖਦਾ ਕਿ ਲੋਕੀ ਆਪਣੇ ਘਰੋਂ ਥੈਲਾ ਲੈ ਕੇ ਨਹੀਂ ਜਾਂਦੇ ਨੇ ਸਬਜ਼ੀ ਵੇਖ ਰਕਦੇ ਨੇ ਤੇ ਥੈਲਾ ਥੈਲੇ ਦੇ ਵਿੱਚ ਸਬਜ਼ੀ ਪਾ ਕੇ ਲੈ ਕੇ ਆਉਂਦੇ ਨੇ ਈਵਨ ਹੁਣ ਪਲਾਸਟਿਕ ਬਹੁਤ ਸਾਰੇ ਮੋਲਾਂ ਦੇ ਵਿੱਚ ਵੀ ਤੁਹਾਨੂੰ ਪਲਾਸਟਿਕ ਦੇ ਰਫਾਫੇ ਨਹੀਂ ਮਿਲਦੇ ਬਟ ਕਿਤੇ ਨਾ ਕਿਤੇ ਜਿਹੜਾ ਯੂਜ਼ ਹੈ ਉਹ ਅੱਜ ਦੀ ਰੇਟ ਦੇ ਵਿੱਚ ਹੈ ਉਹ ਘਟ ਰਿਹਾ ਤੇ ਅਸੀਂ ਇਹਨੂੰ ਥੋੜਾ ਜਿਹਾ ਹੋਰ ਥੋੜੀ ਸਖਤੀ ਜਰਾਨੀ ਸਖਤੀ ਪਿੱਛੇ ਬਹੁਤ ਜ਼ਿਆਦਾ ਕੀਤੀ ਗਈ ਸੀ ਉਦੋਂ ਬਹੁਤ ਜ਼ਿਆਦਾ ਜੁਰਮਾਨੇ ਵੀ ਕੀਤੇ ਗਏ ਸੀ ਉਹ ਪਲਾਸਟਿਕ ਜ਼ਬਤ ਵੀ ਬੜਾ ਕੀਤਾ ਗਿਆ ਸੀ ਪਰ ਉਸ ਤੋਂ ਬਾਅਦ ਫੇਰ ਠੰਡੇ ਮੱਥੇ ਵਿੱਚ ਆਈ ਆਮ ਨੋਟ ਅਵੇਅਰ ਆਫ ਇਟ ਜੀ ਮੈਂ ਇੱਕ ਵਾਰੀ ਮੇਰੇ ਘਰਾਂ ਦੇ ਵਿੱਚ ਜਿਹੜੀ ਕੁਝ ਵਫਤ ਲੈ ਕੇ ਆਏ ਤੇ ਇਹਦੇ ਉੱਤੇ ਮੈਂ ਜ਼ਰੂਰ ਜਿਹੜੀ ਐਕਸ਼ਨ ਥੈਂਕ ਯੂ ਥੈਂਕ ਯੂ